ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤਰਨਜੀਤ ਕੌਰ ਘੁੰਮਣ। ਅੱਜ ਤੁਹਾਡੇ ਲਈ ਕੋਈ ਖਬਰ ਲੈ ਕੇ ਨਹੀਂ ਆਏ, ਬਲਕਿ ਤੁਹਾਡਾ ਧੰਨਵਾਦ ਕਰਨ ਲਈ ਤੁਹਾਡੇ ਅਸੀਂ ਰੂਬਰੂ ਹੋਏ ਹਾਂ। ਸੋ Hamdard Media Group ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਤੁਹਾਡੇ ਪਿਆਰ ਅਤੇ ਸਹਿਯੋਗ ਦੇ ਸਦਕਾ Hamdard Media Group ਨੇ 1 ਮਿਲੀਅਨ ਦਾ ਅੰਕੜਾ YouTube ਦੇ ਉੱਤੇ ਪਾਰ ਕਰ ਲਿਆ ਹੈ। ਸੋ ਇਹ ਸਭ ਤੁਹਾਡੇ ਪਿਆਰ ਅਤੇ ਸਹਿਯੋਗ ਦੇ ਸਦਕਾ ਹੀ ਸੰਭਵ ਹੋ ਸਕਿਆ ਹੈ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡਾ ਸਾਥ ਸਾਨੂੰ ਇਸੇ ਤਰੀਕੇ ਨਾਲ ਮਿਲਦਾ ਰਹੇਗਾ। ਸੋ ਅਜਿਹੇ ਦੇ ਵਿੱਚ ਸਾਡੇ ਲਈ ਮਾਣ ਵਾਲੀ ਗੱਲ ਇਹ ਰਹੀ ਕਿ ਹਾਲਾਂਕਿ ਕੁਝ ਦਿਨ ਪਹਿਲਾਂ ਅਸੀਂ ਇਹ ਅੰਕੜਾ ਪੂਰਾ ਕਰ ਲਿਆ ਸੀ, ਪਰ YouTube ਵੱਲੋਂ ਭੇਜਿਆ ਗਿਆ ਅਵਾਰਡ Golden button ਸਾਨੂੰ ਜਾ ਕੇ ਅੱਜ ਮਿਲਿਆ ਹੈ। ਅੱਜ ਅਸੀਂ ਰਿਸੀਵ ਕੀਤਾ ਹੈ ਉਸ ਨੂੰ। ਤੇ ਇਸ ਤੋਂ ਵੱਡੀ ਮਾਣ ਵਾਲੀ ਗੱਲ ਇਹ ਰਹੀ ਕਿ ਅੱਜ ਸਾਡੇ ਆਫਿਸ ਦੇ ਵਿੱਚ ਪੰਜਾਬੀ ਅਦਾਕਾਰ ਅਤੇ ਸਿੰਗਰ Tarsem Jassar ਪਹੁੰਚੇ ਹੋਏ ਸੀ ਤੇ ਉਹਨਾਂ ਦੇ ਵੱਲੋਂ ਸਾਡਾ ਜਿਹੜਾ YouTube ਦਾ ਜਿਹੜਾ Golden button ਹੈ ਉਹ ਖੋਲ੍ਹਿਆ ਗਿਆ ਤੇ ਉਸ ਨੂੰ ਸਾਡੇ ਆਫਿਸ ਦੀ ਜਿਹੜੀ ਆ ਵਾਲ ਦੇ ਉੱਤੇ ਉਹ ਲਗਾਇਆ ਗਿਆ। ਸੋ ਸਾਡੇ ਲਈ ਇਹ ਬਹੁਤ ਵਧੀਆ ਸਾਡੇ ਲਈ ਮੌਕਾ ਸੀ, ਸਾਡੇ ਲਈ ਮਾਣ ਵਾਲੀ ਗੱਲ ਸੀ ਕਿ ਉਹਨਾਂ ਦੇ ਮੌਜੂਦਗੀ ਦੇ ਵਿੱਚ ਇਹ ਸਾਰੀ ਜਿਹੜੀ ਹੈ ਰਸਮ ਅਦਾ ਕੀਤੀ ਗਈ।
ਬਹੁਤ ਬਹੁਤ thank you. ਤੇ ਬਹੁਤ ਬਹੁਤ ਤੁਹਾਨੂੰ ਕੰਗ੍ਰੈਚੁਲੇਸ਼ਨ। Thank you ਤੁਹਾਡਾ, ਤੁਸੀਂ ਇਹ ਮੈਨੂੰ ਆਨਰ ਦਿੱਤਾ। ਤੁਹਾਨੂੰ ਬਹੁਤ ਬਹੁਤ ਮੁਬਾਰਕ।
ਸੋ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਇਹ ਇਨੀਸ਼ੀਏਟਿਵ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਸਾਡੇ ਸਾਰੇ ਦਰਸ਼ਕਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਸਾਡੇ ਮੈਨੇਜਮੈਂਟ ਵੱਲੋਂ ਸਾਡੇ ਅਮਰ ਸਿੰਘ ਭੁੱਲਰ, ਜੋ ਕਿ ਸਾਡੇ Hamdard Media Group ਦੇ ਮੈਨੇਜਿੰਗ ਡਾਇਰੈਕਟਰ ਨੇ, ਤੇ ਨਾਲ ਕਰਮਜੀਤ ਕੌਰ ਭੁੱਲਰ ਜੀ ਵੱਲੋਂ ਸਾਡੇ ਦਰਸ਼ਕਾਂ ਦਾ ਵੀ ਖਾਸ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ। ਸੁਣਦੇ ਹਾਂ ਜੀ ਉਹਨਾਂ ਦਾ ਕੀ ਕਹਿਣਾ ਆ।
ਮੈਂ ਅਮਰ ਸਿੰਘ ਭੁੱਲਰ Hamdard Media Group ਵੱਲੋਂ ਤੁਹਾਡਾ ਸਾਰਿਆਂ ਦਾ ਅਤੀ ਰਿਣੀ ਹਾਂ, ਕਿਉਂਕਿ ਤੁਹਾਡੇ ਸਾਰਿਆਂ ਦੀ ਬਦੌਲਤ ਜਿੰਨੇ ਵੀ ਸਾਡੇ ਸਟਾਫ ਮੈਂਬਰ, ਸਾਡਾ ਟੀਮ ਚੰਡੀਗੜ੍ਹ ਦੇ ਵਿੱਚ, ਟੋਰਾਂਟੋ ਦੇ ਵਿੱਚ ਤੇ ਇਸ ਤੋਂ ਇਲਾਵਾ ਫੀਲਡ ਦੇ ਵਿੱਚ ਸਾਡੇ ਜਿੰਨੇ ਵੀ ਰਿਪੋਰਟਰ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਸਦਕਾ ਅੱਜ ਸਾਨੂੰ YouTube ਵੱਲੋਂ ਜੋ ਗੋਲਡ ਬਟਨ ਭੇਜਿਆ ਗਿਆ, 1 ਮਿਲੀਅਨ ਸਬਸਕ੍ਰਾਈਬ ਹੋਣ ਤੇ ਮੈਂ ਸਮਝਦਾ ਕਿ ਇਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਅਤੇ ਇਹ Golden button Hamdard Media Group ਦਾ ਨਹੀਂ, ਤੁਹਾਡਾ ਸਾਰੇ ਦਰਸ਼ਕਾਂ ਦਾ, ਤੁਹਾਡੇ ਸਾਰੇ ਸਹਿਯੋਗੀਆਂ ਦਾ, ਸਾਰੇ ਬਿਜ਼ਨਸਮੈਨਾਂ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਅਸੀਂ ਇਸ ਨੂੰ ਇਸ ਤੱਕ ਪਹੁੰਚੇ ਹਾਂ। ਤੇ ਨਾਲ ਦੀ ਨਾਲ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਸੇ ਤਰ੍ਹਾਂ ਸਾਥ ਦਿਓਗੇ। ਜਦੋਂ ਅਸੀਂ 2 ਮਿਲੀਅਨ ਸਬਸਕ੍ਰਾਈਬ ਕਰਾਂਗੇ ਤੇ ਫਿਰ ਤੁਹਾਡਾ ਇੱਕ ਵਾਰ ਫਿਰ ਤੁਹਾਨੂੰ ਮਿਲਾਂਗੇ ਤੇ ਆਸ ਰੱਖਦੇ ਹਾਂ ਕਿ ਅਸੀਂ ਬੜੀ ਜਲਦੀ ਆਪਣਾ ਅਗਲੇ ਟੀਚੇ ਤੇ ਪਹੁੰਚ ਜਾਵਾਂਗੇ। ਤੇ ਮੈਂ ਤੁਹਾਡਾ ਫਿਰ ਇੱਕ ਵਾਰ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦਾ।
ਸੋ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ ਤੇ Hamdard ਮੀਡੀਆ ਗਰੁੱਪ ਹਮੇਸ਼ਾ ਹੀ ਕੋਸ਼ਿਸ਼ ਕਰੇਗਾ ਕਿ ਪੱਤਰਕਾਰਿਤਾ ਦੀ ਮਰਿਆਦਾ ਨੂੰ ਇਸੇ ਤਰੀਕੇ ਨਾਲ ਉਹ ਬਰਕਰਾਰ ਰੱਖੇ ਤੇ ਤੁਹਾਡੇ ਸਾਹਮਣੇ ਸਹੀ ਅਤੇ ਸਟੀਕ ਜਾਣਕਾਰੀ ਅਤੇ ਖਬਰਾਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਜਾਣ। ਇਸ ਨਾਲ ਹੀ ਦਿਓ ਇਜਾਜ਼ਤ। ਆਪ ਸਭ ਦਾ ਬਹੁਤ-ਬਹੁਤ ਧੰਨਵਾਦ। ਹਮੇਸ਼ਾ ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ੍ਰੀ ਅਕਾਲ।